ਉਧਰ ਕੂੜਾ ਸੁੱਟਣ ਵਾਲਿਆਂ ਦੇ ਖਿਲਾਫ ਚੰਡੀਗੜ੍ਹ ਨਗਰ ਨਿਗਮ ਸਖਤ ਨਜ਼ਰ ਆ ਰਿਹਾ ਹੈ। ਖੁੱਲ੍ਹੇਆਮ ਕੂੜਾ ਸੁੱਟਣ ਵਾਲਿਆਂ ਦਾ ਚਲਾਨ ਕੱਟਿਆ ਜਾ ਰਿਹਾ, ਮੋਟਾ ਚਲਾਨ ਕੱਟਿਆ ਜਾ ਰਿਹਾ। ਤਾਂ ਢੋਲ ਵਜਾ ਕੇ ਕੂੜਾ ਸੁੱਟਣ ਵਾਲਿਆਂ ਨੂੰ ਸ਼ਰਮਿੰਦਾ ਵੀ ਕੀਤਾ ਜਾ ਰਿਹਾ ਹੈ। ਤਾਂ ਕੂੜਾ ਸੁੱਟਣ ਤੇ ਤੇਰਾਂ ਹਜ਼ਾਰ ਚਾਰ ਸੌ ਇੱਕ ਰੁਪਏ ਦਾ ਚਲਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਨਗਰ ਨਿਗਮ ਨੇ ਦੱਸਦੇ ਕਿ ਸ਼ਿਕਾਇਤ ਦੇ ਲਈ WhatsApp number ਵੀ ਜਾਰੀ ਕਰ ਦਿੱਤਾ। ਸ਼ਿਕਾਇਤਕਰਤਾ ਦੀ ਪਛਾਣ ਜਿਹੜੀ ਹੈ ਗੁਪਤ ਰੱਖੀ ਜਾਏਗੀ। ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਢੋਲ ਦੀ ਥਾਪ ਜ਼ਰੂਰ ਵੱਜ ਰਹੀ ਹੈ, ਪਰ ਇੱਥੇ ਕੋਈ ਸਮਾਗਮ ਨਹੀਂ ਹੋ ਰਿਹਾ, ਬਲਕਿ ਜਿਹੜੇ ਕੂੜਾ ਸੁੱਟਦੇ ਨੇ ਉਹਨਾਂ ਨੂੰ ਸ਼ਰਮਿੰਦਾ ਕੀਤਾ ਜਾ ਰਿਹਾ ਹੈ ਢੋਲ ਵਜਾ ਕੇ, ਤਾਂ ਕਿ ਹੋਰਨਾਂ ਨੂੰ ਵੀ ਜਿਹੜੀ ਹੈ ਉਹ ਇਸ ਨੂੰ ਲੈ ਕੇ ਸੇਧ ਮਿਲ ਸਕੇ। ਤਾਂ ਇਹ ਤਸਵੀਰਾਂ ਨੇ ਕਿਸ ਤਰੀਕੇ ਜਦੋਂ ਕੂੜਾ ਸੁੱਟਣ ਆਏ ਨੇ ਲੋਕ, ਉਹਨਾਂ ਦਾ ਮੋਟਾ ਚਲਾਨ ਵੀ ਕੱਟਿਆ ਜਾ ਰਿਹਾ, ਨਾਲ ਹੀ ਢੋਲੀ ਜਿਹੜੇ ਨੇ ਉਹ ਢੋਲ ਵਜਾ ਰਹੇ ਨੇ ਔਰ ਜਿਹੜੇ ਲੋਕ ਨੇ ਉਹਨਾਂ ਨੂੰ ਸਿੱਧੇ ਤੌਰ ਤੇ ਜਿੱਥੇ ਚਲਾਨ ਦਿੱਤਾ ਜਾ।